ਲਓ ਬਈ, ਤਲਵੰਡੀ ਸਾਬੋ ਮੇਲੇ ਦੇ ਵਿੱਚ ਟਰੈਕਟਰ ਟਰਾਲੀਆਂ ਵਿਕਦੀਆਂ ਨੇ, ਮਸ਼ੀਨਾਂ ਤੂੜੀ ਵਾਲੀਆਂ, ਹੋਰ ਵੀ ਆਈਟਮਾਂ, ਤੇ ਉਹਨਾਂ ਦੇ ਵਿੱਚ ਇੱਕ ਹੋਰ ਆਈਟਮ ਆ ਗਈ ਜੀਪ। ਜੀਪ ਦਾ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਹੀ ਸਪੈਸ਼ਲ ਥਾਂ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ। ਉਹ ਬਾਈ ਵੀ ਕਹਿੰਦਾ ਜੀਪ ਦੇਖ ਪਹਿਲਾਂ। ਇਹ ਜੀਪ ਕਿਹੜੀ ਆ, ਕਿਹਦੇ ਕੋਲ ਆ, ਕੀ ਰੇਟ ਆ, ਉਹ ਜਾਣਕਾਰੀ ਲੈਣੇ।
ਇਹ ਛੋਟੀ ਬਾਡੀ
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਾਂ ਦੱਸ ਦਿਓ ਜੀ। ਜਗਤਾਰ ਸਿੰਘ, ਪਿੰਡ ਜੀ?
ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਜੀ।
ਪਿੰਡ ਭਗਵਾਨਗੜ੍ਹ, ਭੁੱਖਿਆਂ ਵਾਲੀ ਦੂਰ ਸੁਣੀ ਜਾਣਾ।
ਹਾਂਜੀ ਹਾਂਜੀ
ਅੱਜ ਅਸੀਂ ਢਿੱਲੋਂ ਦੇ ਘਰ ਕੋਲ ਜਾ ਕੇ ਆਏ ਤੁਹਾਡੇ ਪਿੰਡ ਵੀ।
ਜੀ।
ਤੇ ਇਹ ਜੀਪ ਬਾਰੇ ਜਾਣਕਾਰੀ ਦੇ ਦਿਓ ਜੀ।
ਇਹ ਜੀ ਬਾਈ ਜੀ CJ3 ਵੱਡੇ ਬੋਨਟ ਵਾਲੀ ਓਰੀਜਨਲ ਜੀਪ ਹੈ, ਮਿਲਟਰੀ ਮਾਡਲ।
Military model.
ਹਾਂਜੀ।
ਅੱਛਾ ਜੀ।
ਇਹ ਸਾਰੀ ਆਪਾਂ ਆਪ ਤਿਆਰ ਕਰਾਈ ਹੋਈ ਹੈ ਬਾਈ ਜੀ। ਟਾਇਰ ਨਵੇਂ ਆ, ਡਿਸਕ ਬ੍ਰੇਕ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਬ੍ਰੇਕ ਹੈ।
ਪਾਵਰ ਸਟੀਅਰਿੰਗ ਆ, ਪਾਵਰ ਬ੍ਰੇਕ ਆ।
ਹਾਂਜੀ। ਬਲੈਰੋ ਦਾ ਇੰਜਨ ਹੈ ਜੀ।
ਮਿਲਟਰੀ ਵਾਲੀ ਜੀਪ ਆ। ਹਾਂਜੀ।
ਮੇਜਰ ਦਾ ਗੇਅਰ ਹੈਗਾ।
ਬਲੈਰੋ ਦਾ ਇੰਜਣ ਆ।
ਹਾਂ, 5 ਮਾਡਲ ਬਲੈਰੋ ਦਾ ਇੰਜਨ ਹੈ ਜੀ, ਮੇਜਰ ਦਾ ਗੇਅਰ ਹੈ।
ਮੇਜਰ ਦਾ। ਅੱਛਾ ਜੀ।
ਹਾਂਜੀ। ਨਵੀਂ ਬੈਟਰੀ ਹੈ, ਬੈਟਰੀ ਦਾ ਬਿੱਲ ਮਿਲੂ।
ਲਓ ਬਈ, ਬਲੈਰੋ ਦਾ ਇੰਜਣ ਧਰਿਆ। ਤੇ ਫਿਰ ਇਹ ਐਵਰੇਜ ਦਿੰਦੀ ਹੋਊ 16 17 ਦੀ ਕਿ ਵੱਧ?
ਹਾਂਜੀ ਹਾਂਜੀ ਹਾਂਜੀ। ਨਹੀਂ, 16 17 ਹੀ ਮੰਨੋ ਬਾਈ, ਐਵੇਂ 20 ਦੀ ਕਹਿ ਕੇ ਵਿੱਚ ਦਾ ਕੋਈ ਫਾਇਦਾ ਨਹੀਂ।
ਅੱਛਾ ਜੀ।
ਹਾਂਜੀ।
ਤੇ ਕਦੋਂ ਇਹ ਤੁਸੀਂ ਤਿਆਰ ਕਰਾਈ ਹੈ ਜੀ?
ਇਹ ਬਸ ਬਾਈ ਜੀ ਮਹੀਨਾ ਕੁ ਲੱਗ ਗਿਆ ਤਿਆਰ ਕਰਾਉਣ ਤੇ।
ਕਿਹੜੀ ਜਗ੍ਹਾ ਤੋਂ?
ਇਹ ਡਬਲ ਨਹੀਂ ਕਰਾਈ ਹੈ ਜੀ।
ਡੱਬ ਵਾਲੀ ਤੋਂ ਤਿਆਰ ਹੋਈ ਵੀ ਹੈ ਜੀ।
ਹਾਂਜੀ।
ਆ ਵਿੱਚੋਂ ਦਿਖਾ ਦਿਓ ਬਈ ਡਿਟੇਲ।
ਆ ਜੀ ਲੈਦਰ ਵਾਲੇ ਇਹਦੇ ਮੰਨ ਕੇ ਸ਼ੀਟ ਕਵਰ ਹੈ ਜਿਹੜੇ ਲੈਦਰ ਵਾਲੇ ਆ, ਇਹ ਜੇ ਕੱਪੜੇ ਚੜਾ ਕੇ ਉਹ ਸਸਤੇ ਹੁੰਦੇ ਹੈਗੇ।
ਆ ਮਤਲਬ ਇੱਥੇ ਸਪੋਰਟ ਦੇਣ ਲਈ ਪੱਟਾਂ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ। ਪੂਰੀ ਚੰਗੇ ਮੰਨ ਕੇ ਪੂਰੀ ਐਂ ਵਧੀਆ ਤਿਆਰ ਕਰਾਈ ਹੈ ਜੀ, ਐ ਨਹੀਂ ਗਈ। 2K paint ਹੈ ਜੀ ਸਾਰਾ ਓਰੀਜਨਲ।
ਆ ਸੀਟ ਜਿਹੜੀ ਹੈਗੀ ਆ ਬਈ ਸਪੈਸ਼ਲ, ਜਿਵੇਂ ਮਹਿੰਗੀਆਂ ਕਾਰਾਂ ਦੇ ਵਿੱਚ ਆਉਂਦੀ ਹੈ ਨਾ, ਇਹ ਐ ਨਹੀਂ ਹੈਗੀ ਵੀ ਉਹ ਸਪੰਜ ਜੀ ਪਾਤੀ ਹੋਊ। ਆ ਨੱਪ ਕੇ ਦੇਖੋ ਤੁਸੀਂ, ਆ ਚੀਜ਼ ਨੂੰ ਉੱਪਰ ਸਪੋਰਟ ਦੇਣ ਖਾਤਰ ਆ ਕਾਰਾਂ ਦੇ ਆਪਣੇ ਲੌਂਕਦੇ ਰਹਿੰਦੇ ਆ ਨਾ। ਤੇ ਪੇਂਟ ਬਾਰੇ ਦੱਸ ਦਿਓ ਤੁਸੀਂ, ਪੇਂਟ ਦੀ ਡਿਟੇਲ ਦਿਓ।
2K ਦਾ ਪੇਂਟ ਹੈ ਜੀ, ਜਮਾ ਓਰੀਜਨਲ।
2K paint.
ਹਾਂਜੀ ਹਾਂਜੀ। ਇਹਦੀ ਗਾਰੰਟੀ ਹੁੰਦੀ ਹੈ 2K paint ਦੀ, ਇੱਕ ਦੇਸੀ ਜਿਹਾ ਪੇਂਟ ਹੁੰਦਾ ਹੈਗਾ।
ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ,
ਟਾਇਰ ਕੰਪਨੀ ਦੇ ਹੈ ਜੀ, ਚਾਰੇ 80 ਪੈਸੇ ਟਾਇਰ ਹੈਗੇ।
ਪੂਰੀ ਸੋਹਣੀ ਜੀਪ ਆ ਜੀ। ਤੇ ਜਿਹੜੇ ਇਹਦੇ ਕਾਗਜ਼ ਪੱਤਰ ਨੇ, ਜਿਵੇਂ ਇਹ ਹਰਿਆਣਾ,
ਹਾਂਜੀ। ਇਹ ਮਾਡਲ 85 ਮਾਡਲ ਹੈ ਜੀ, ਵਿਦਆਊਟ ਪਾਸਿੰਗ ਹੈਗੀ।
ਹਾਂਜੀ, Without passing.
ਹਾਂਜੀ, ਪਾਸਿੰਗ ਵਾਲੀਆਂ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ। ਹਾਂਜੀ।
ਤੇ ਜੇ ਇਹ ਹੁਣ ਪੰਜਾਬ ਦੇ ਵਿੱਚ ਨਾਮ ਹੋ ਜੂਗੀ,
ਨਹੀਂ, ਨਾਮ ਨਹੀਂ ਹੁੰਦੇ, ਬਿਨਾਂ ਪੈਫੀਡੇਟ ਤੇ ਚੱਲਦੀਆਂ ਜੀ।
ਐਫੀਡੇਵਿਟ ਤੇ ਚੱਲਦੇ।
ਹਾਂਜੀ।
ਤੇ ਇਹ ਜੇ ਕਿਸੇ ਨੇ ਖਰੀਦਣੀ ਆ ਇਧਰ ਨੂੰ, ਤੇ ਫਿਰ ਇਹ ਕਿੰਨਾ ਕੁ ਮਤਲਬ ਰੇਟ ਦੱਸੀਏ?
ਰੇਟ ਤਾਂ ਜੀ ਇਹਦਾ 2,65,000 ਆ ਵੈਸੇ ਤਾਂ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਆਪਾਂ ਘਰੇ ਆਏ ਬੰਦੇ ਦਾ।
ਇੱਥੇ ਇੱਥੇ ਆ, ਇੱਥੇ ਆ। 65,000, 2,65,000 ਰੇਟ ਮੰਗਿਆ ਜੀ ਇਹ, ਤੇ ਘੱਟ ਵੱਧ ਵੀ ਕਰ ਲਓਗੇ?
65,000 ਰੁਪਏ ਜੀ। ਹਾਂਜੀ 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 ਹਾਂਜੀ
ਘੱਟ ਵੱਧ ਵੀ ਕਰ ਲੈਣਗੇ ਜੀ। ਤੇ ਪਿੰਡ ਹੈਗਾ ਬਾਈ ਦਾ ਭਗਵਾਨਗੜ੍ਹ, ਭੁੱਖਿਆਂ ਵਾਲੀ ਕਹਿੰਦੇ ਜਿਹਨੂੰ।
ਹਾਂਜੀ।
ਤੇ ਹੋਰ ਜਿਹੜੀਆਂ ਕੋਈ ਜੀਪਾਂ
ਹਾਂ, ਜੀਪਾਂ ਘਰੇ ਬਗੈਰ ਰੰਗ ਤੋਂ ਵੀ ਜੀਪ ਘਰੇ ਖੜੀ ਹੈ ਜੀ, ਉਹਦਾ 1,65,000 ਰੁਪਏ ਰੇਟ, 88 ਮਾਡਲ ਆ।
ਰੰਗ ਨਹੀਂ ਕਰਿਆ,
ਉਹ ਨਹੀਂ, ਵਿਦਆਊਟ ਰੰਗ ਹੈ ਜੀ ਉਹ।
ਓਰੀਜਨਲ ਰੰਗ ਆ ਨਾਲ।
ਹਾਂ, ਓਰੀਜਨਲ ਹੀ ਆ ਉਹ, ਮਿਲਟਰੀ ਮਾਡਲ ਆ ਉਹ ਵੀ।
ਉਹ ਕਿਹੜੀ ਹੈ?
ਉਹ ਵੀ ਛੋਟੀ ਬਾਡੀ ਹੈ ਜੀ।
ਅੱਛਾ, ਉਹਦਾ ਇੱਕ ਬੈਂਡ, ਇੱਕ ਬੈਂਡ ਉਹਦਾ।
ਹਾਂਜੀ। ਉਹ ਬਿਨਾਂ ਰੰਗ ਤੋਂ। ਹਾਂ ਉਹ। ਹਾਂਜੀ।
ਲਓ ਜੀ, ਜੀਪ ਜੇ ਕਿਸੇ ਨੂੰ ਚਾਹੀਦੀ ਹੈ, ਇਹ ਬਲੈਰੋ ਦਾ ਇੰਜਣ ਆ, 2K paint ਆ।
ਹਾਂਜੀ, ਉਹ ਚ ਵਿੱਚ 575 ਦਾ ਇੰਜਨ ਹੈ ਜੀ ਇਹਦੇ ਵਿੱਚ।
ਤੇ ਇੱਕ ਹੋਰ ਕੀ ਡਿਟੇਲ ਦੱਸੀ ਸੀ ਤੁਸੀਂ?
ਡਿਸਕ ਬ੍ਰੇਕ ਜੀ, ਪਾਵਰ ਸਟੀਅਰਿੰਗ।
Power steering.
ਹਾਂਜੀ।
ਤੇ ਜੇ ਕਿਸੇ ਨੂੰ ਚਾਹੀਦੀ ਹੈ, ਸੰਪਰਕ ਕਰ ਸਕਦਾ। ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਹੈਗਾ 97005 ਜੀ 78000।
ਹਾਂਜੀ, 97005 78000।
78000। ਇੱਕ ਹੈਗਾ 97814 98521 ਜੀ।
ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜੀ। ਜੀਪਾਂ ਇਹਨਾਂ ਕੋਲੇ ਹੋਰ ਵੀ ਖੜੀਆਂ ਨੇ ਤੇ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ ਜਾਣਕਾਰੀ ਜੇ ਹੋਰ ਲੈਣੀ ਆ। ਧੰਨਵਾਦ ਜੀ।